ਮੈਂ ਡੈਨੀਅਲ ਮਸੀਹ ਠੇਕੇਦਾਰ। ਸਾਰੇ ਭਾਈਚਾਰੇ ਨੂੰ ਜੈ ਮਸੀਹ ਦੀ, ਪੂਰੀ ਮੀਡੀਆ ਨੂੰ ਜੈ ਮਸੀਹ ਦੀ। ਅੱਜ ਮੰਗ ਪੱਤਰ ਤੇ ਬੜੇ ਚਿਰ ਦੇ ਦੇਣ ਦੇ ਆ ਜੀ। ਮੰਗ ਪੱਤਰ ਤੇ ਛੱਬੀ ਮਾਰਚ ਦੇ ਦੇਣ ਦੇ ਆ। ਛੱਬੀ ਮਾਰਚ ਤੋਂ ਬਾਅਦ ਕਈ ਮੀਟਿੰਗਾਂ ਹੋ ਗਈਆਂ, ਕਈ ਕੁਝ ਹੋ ਗਿਆ। ਜੋ ਅਫਸਰਾਂ ਨੇ ਪ੍ਰੋਮਿਸ ਕੀਤਾ ਉਹ ਤੇ ਉਤਰੇ ਨਹੀਂ। ਅੱਜ ਮਜਬੂਰਨ ਬਣਦਾ ਤੇ ਸਾਡਾ ਧਰਨਾ ਸੀ ਲਾਉਣਾ। ਅੱਜ ਅਸੀਂ ਜਦੋਂ ਸਰਦਾਰ ਭਗਵੰਤ ਮਾਨ ਸੀਐਮ ਸਾਹਿਬ ਦਾ, ਆਪਣੇ ਪੰਜਾਬ ਦੇ, ਉਹਨਾਂ ਦਾ ਟਵੀਟ ਦੇਖਿਆ ਕਿ ਧਰਨਾ ਲਾ ਲਾਓ, ਧਰਨਾ ਲਾ ਕੇ ਨਹੀਂ ਮਸਲੇ ਹੱਲ ਹੁੰਦੇ, ਹੋਰ ਵੀ ਬੜੇ ਤਰੀਕੇ ਆ ਮਸਲਾ ਹੱਲ ਕਰਨ ਦੇ। ਫਿਰ ਆਪਾਂ ਰਿਆਲਟੂ ਚੌਂਕ ਆਪਣੀ ਸੀਐਨਆਈ ਚਰਚ ਤੋਂ ਬੜਾ ਸ਼ਾਂਤੀਪੂਰਵਕ ਇੱਥੋਂ ਤੱਕ ਆਏ ਆ। ਡੀਸੀ ਮੈਡਮ ਨੂੰ ਮੰਗ ਪੱਤਰ ਦਿੱਤਾ ਆ, ਡੀਐਫਐਸਸੀ ਨੂੰ ਦਿੱਤਾ ਆ, ਪਹਿਲੇ ਵੀ ਦੇ ਚੁੱਕੇ ਆ, ਕੋਈ ਸੁਣਵਾਈ ਨਹੀਂ ਸਾਡੀ। ਅੱਜ ਮਜਬੂਰਨ ਦੋ ਤਿੰਨ ਹਜ਼ਾਰ ਲੋਕ ਆਪਾਂ ਨੂੰ ਲੈ ਕੇ ਆਉਣਾ ਪਿਆ, ਫਿਰ ਜਾ ਕੇ ਇਹਨਾਂ ਦੀ ਗੱਲ ਸੁਣੀ ਆ। ਪਹਿਲੋਂ ਨਹੀਂ ਸੁਣਦੇ, ਬੜੀਆਂ ਮੀਟਿੰਗਾਂ ਕਰ ਚੁੱਕੇ ਨੇ ਐਸਐਸਪੀ ਸਾਹਿਬ, ਡੀਆਈਜੀ ਸਾਹਿਬ, ਡੀਸੀ ਮੈਡਮ, ਤਹਿਸੀਲਦਾਰ ਮੈਡਮ, ਫੂਡ ਸਪਲਾਈ ਅਫਸਰ। ਇਹ ਟੈਂਡਰ ਹੀ ਗਲਤ ਦਿੱਤਾ ਗਿਆ। ਜਦੋਂ ਪਤਾ ਵੀ ਸਾਡੀ ਚਰਚ ਜਿਹੜੀ ਆ ਸੱਤ ਅੱਠ ਸਾਲ ਪੁਰਾਣੀ ਆ, ਦੋ ਹਜ਼ਾਰ ਸਤਾਰਾਂ ਅਠਾਰਾਂ ਦੀ, ਅਠਾਰਾਂ ਉੱਨੀ ਦੀ ਚਰਚ ਬਣੀ ਹੋਈ ਆ। ਰਾਜਨ ਬੇਦੀ ਜੀ ਹੁਣ ਦੋ ਹਜ਼ਾਰ ਚੌਵੀ ਚ ਜਗ੍ਹਾ ਲਈ ਆ ਤੇ ਗੋਦਾਮ ਬਣਾਉਣੇ ਸ਼ੁਰੂ ਕਰਤੇ ਆ। ਰਾਜਨ ਬੇਦੀ ਨੂੰ ਚੰਗਾ ਭਲਾ ਪਤਾ ਸੀ ਕਿ ਸੱਤ ਅੱਠ ਹਜ਼ਾਰ ਇਹ ਚਰਚ ਦੇ ਲੋਕ ਆਉਂਦਾ ਆ, ਇਹ ਮੈਂ ਨਾ ਇੱਥੇ ਜਗ੍ਹਾ ਲੈ ਕੇ ਗੋਦਾਮ ਬਣਾਵਾਂ।
ਇਸ ਕਰਕੇ ਸਾਡੀ ਬੇਨਤੀ ਆ ਪ੍ਰਸ਼ਾਸਨ ਨੂੰ, ਜਿਨ੍ਹਾਂ ਐਨਓਸੀ ਦਿੱਤੀਆਂ ਨੇ, ਜਿਨ੍ਹਾਂ ਟੈਕਨੀਕਲ ਰਿਪੋਰਟਾਂ ਓਕੇ ਕੀਤੀਆਂ ਨੇ, ਜਿਨ੍ਹਾਂ ਟੈਂਡਰ ਦਿੱਤੇ ਆ, ਵੀ ਇਹ ਜਲਦ ਤੋਂ ਜਲਦ ਕੈਂਸਲ ਕੀਤਾ ਜਾਵੇ।
ਤੁਹਾਨੂੰ ਸਾਰੀ ਜਿਹੜੀ ਕੰਡੀਸ਼ਨਾਂ ਨੂੰ ਦੱਸ ਦਿੱਤਾ ਤੇ ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਸਾਡੇ ਲੋਕਾਂ ਦੀ ਜਿਹੜੀ ਆਵਾਜ਼ ਹੈ, ਮਸੀਹ ਭਾਈਚਾਰੇ ਦੀ ਆਵਾਜ਼ ਹੈ, ਉਹ ਤੁਹਾਡੇ ਮਾਧਿਅਮ ਦੇ ਰਾਹੀਂ ਸਾਡੇ ਹੱਕ ਸੱਚ ਦੀ ਆਵਾਜ਼ ਉੱਥੇ ਪਹੁੰਚਣੀ ਹੈ ਜੀ। ਔਰ ਅੱਜ ਜਿਹੜਾ ਮਸਲਾ ਚਰਚ ਨੂੰ ਲੈ ਕੇ ਆ ਕਿ ਚਰਚ ਦੇ ਨਜ਼ਦੀਕ ਹੀ ਜਿਹੜਾ ਟੂਲ ਪਲਾਜ਼ਾ ਦੇ ਲਾਗੇ ਚਰਚ ਆ, ਉਹਦੇ ਨਜ਼ਦੀਕ ਜਿਹੜੀ ਆ ਇੱਕ ਪ੍ਰਾਈਵੇਟ, ਜਿਹਨੂੰ ਅਸੀਂ ਗੋਦਾਮ ਕਹਿ ਲਈਏ ਕਿ ਓਪਨ ਦੇ ਵਿੱਚ ਬਣਾਇਆ ਜਾ ਰਿਹਾ, ਪਰ ਉਹਦੇ ਬਹੁਤ ਸਾਰੀਆਂ ਜਿਹੜੇ ਨੁਕਸਾਨ ਨੇ। ਤੇ ਸਾਡੀਆਂ ਮੇਰੀ ਤਾਂ ਪੂਰੇ ਸਮਾਜ ਨੂੰ ਵੀ, ਪ੍ਰਸ਼ਾਸਨ ਨੂੰ, ਸਰਕਾਰ ਨੂੰ ਇੱਕ ਹੈਂਬਲੀ ਬੇਨਤੀ ਆ ਕਿ ਕ੍ਰਿਸਚਨ ਭਾਈਚਾਰੇ ਦੀਆਂ ਧਾਰਮਿਕ ਭਾਵਨਾ ਨੂੰ ਦੇਖਦਿਆਂ ਹੋਇਆਂ, ਦੇਖੋ, ਉੱਥੇ ਜਦੋਂ ਕਣਕ ਲੱਗਣੀ ਆ ਤੇ ਕਣਕ ਦੇ ਵਿੱਚ ਉੱਥੇ ਕੀੜੀ ਕਾਡੇ, ਹੋਰ ਕਈ ਤਰ੍ਹਾਂ ਦੀਆਂ ਪ੍ਰੋਬਲਮਾਂ, ਉਸ ਤੋਂ ਬਾਅਦ ਉਸ ਕਣਕ ਨੂੰ ਜਿਹੜੀ ਆ ਦਵਾ ਜਿਹੜੀ ਆ ਦਵਾਈ ਵੀ ਲਾਈ ਜਾ- ਲਾਈ ਜਾਣੀ ਆ ਤੇ ਦਵਾਈ ਦੇ ਨਾਲ ਵੀ ਜਿਹੜੀਆਂ ਬਹੁਤ ਸਾਰੀਆਂ ਜਿਹੜੇ ਕਾਰਨ ਨੇ, ਉਹ ਮੈਂ ਤੁਹਾਡੇ ਨਾਲ ਸਾਰੇ ਜਿਹੜੇ ਸ਼ੇਅਰ ਨਹੀਂ ਕਰਾਂਗਾ ਕਿਉਂਕਿ ਲਗਭਗ ਪਹਿਲਾਂ ਵੀ ਭਾਜੀ ਹੁਣਾਂ ਨੇ ਦੱਸ ਦਿੱਤਾ। ਔਰ ਜਦੋਂ ਉੱਥੇ ਹਜ਼ਾਰਾਂ ਦੇ ਹਿਸਾਬ ਨਾਲ ਸੰਗਤ ਆਉਂਦੀ ਆ, ਪਹਿਲਾਂ ਵੀ ਦੱਸਿਆ ਕਿ ਉੱਥੇ ਲਗਭਗ ਸੰਡੇ ਨੂੰ ਸੱਤ ਹਜ਼ਾਰ ਤੋਂ, ਮਤਲਬ ਪੰਜ ਹਜ਼ਾਰ ਤੋਂ ਸੱਤ ਹਜ਼ਾਰ ਲੋਕ ਆਉਂਦੇ ਨੇ, ਐਤਵਾਰ, ਬੁੱਧਵਾਰ ਤੇ ਸ਼ੁੱਕਰਵਾਰ, ਤੇ ਉਸ ਤੋਂ ਇਲਾਵਾ ਵੀ ਡੇਲੀ ਜਿਹੜੇ ਲੋਕ ਨੇ ਉੱਥੇ ਚਾਰ ਪੰਜ ਸੌ ਲੋਕ ਜਿਹੜਾ ਡੇਲੀ ਉਹ ਚਰਚ ਦੇ ਵਿੱਚ, ਉਹ ਜਗ੍ਹਾ ਦੇ ਵਿੱਚ ਪਹੁੰਚਦਾ ਹੈ, ਸੇਵਾ ਕਰਦਾ ਹੈ। ਔਰ ਜਦੋਂ ਐਤਵਾਰ ਨੂੰ ਸੰਗਤ ਆਪਣੇ ਬੱਚਿਆਂ ਦੇ ਨਾਲ, ਸਾਡੇ ਬੱਚੇ, ਬਜ਼ੁਰਗ ਸਾਰੇ ਉਹ ਜਗ੍ਹਾ ਤੇ ਪਹੁੰਚਦੇ ਨੇ, ਵੱਡੇ ਵੱਡੇ ਲੰਗਰ ਵੀ ਲੱਗਦੇ ਨੇ। ਤੇ ਮੇਰੀ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਤੇ ਸਰਕਾਰ ਨੂੰ ਵੀ ਬੇਨਤੀ ਆ, ਵੇਖੋ, ਭਗਵੰਤ ਮਾਨ ਸਾਹਿਬ ਦੀ ਸਰਕਾਰ ਏ, ਇਹ ਸਰਕਾਰ ਉਹ ਸਰਕਾਰ ਏ ਜਿਹੜੀ ਧਰਨਿਆਂ ਦੇ ਵਿੱਚੋਂ ਨਿਕਲੀ।